ਮੇਨ ਪ੍ਰੈਸ ਕਾਨਫਰੰਸ ਦਾ ਇਹ ਮੁੱਦਾ ਹੈਗਾ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਪੰਜਾਬ ਤਰਾਸਦੀ ਭੋਗ ਰਿਹਾ ਹੈ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੈਗੇ ਹੜ ਆਏ ਨੇ ਹੜ ਵੀ ਐਚ ਲੈਵਲ ਦੇ ਹੜ ਨੇ ਕਿ ਪਸ਼ੂਆਂ ਦਾ ਨੁਕਸਾਨ ਬੰਦਿਆਂ ਦਾ ਨੁਕਸਾਨ ਸੰਪਤੀ ਦਾ ਤੇ ਫਸਲਾਂ ਦਾ ਨੁਕਸਾਨ ਬਹੁਤ ਵੱਡੀ ਬੱਦਰ ਤੇ ਹੋ ਚੁੱਕਿਆ ਸੋ ਅੱਜ ਸਾਡਾ ਜਿਹੜਾ ਮੇਨ ਮਕਸਦ ਇਹ ਹੈ ਬਣਾਉਂਦਾ ਕਿ ਇਸ ਕੰਮ ਨੂੰ ਆ ਵਾਸਤੇ ਮੇਰੇ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਵੱਲੋਂ ਸਾਰੇ ਛੈਲਰ ਮਾਲਕਾਂ ਵੱਲੋਂ ਇੱਕ ਫੈਸਲਾ ਕੀਤਾ ਗਿਆ ਹੈ ਜੀ ਉਹਦੀ ਕੰਟਰੀਬਿਊਸ਼ਨ ਕੀਤੀ ਗਈ ਹੈ ਉਹਦਾ ਮੇਨ ਮਕਸਦ ਇਹ ਹੈ ਕਿ ਅਸੀਂ ਜਿੱਥੇ-ਜਿੱਥੇ ਪਸ਼ੂਆਂ ਨੂੰ ਚਾਰਾ ਚਾਹੀਦਾ ਜਿੱਥੇ-ਜਿੱਥੇ ਮਤਲਬ ਹੜ ਪੀੜਤਾਂ ਦੇ ਘਰਾਂ ਦੇ ਵਿੱਚ ਜਾ ਕੇ ਉਹ ਰਾਸ਼ਨ ਵੰਡਣ ਦੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਆਟਾ ਦਾਲ ਨਮਕ ਖੰਡ ਤੇਲ ਔਰ ਮਛਰਦਾਨੀਆਂ ਅਤੇ ਤਰਪਾਲਾਂ ਤੇ ਇਸੇ ਤਰ੍ਹਾਂ ਜਿਹੜਾ ਮਛਰਾਂ ਦੀ ਕੰਪਲੇਂਟ ਆ ਰਹੀ ਹੈ ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦੇ ਹੈ ਜੋ ਮਛਰਾਂ ਵਾਸਤੇ ਅਸੀਂ ਯੂਜ਼ ਕਰਦੇ ਹਾਂ ਮੱਲਮ ਵਗੈਰਾ ਸੋ ਉਹਦੇ ਵਾਸਤੇ ਇੱਕ ਕੋਸ਼ਿਸ਼ ਚਾਲੂ ਕਰਨ ਲੱਗੇ ਆ ਔਰ ਇਹ ਮੈਂ ਸਮਝਦਾ ਕਿ ਸਾਡੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਇਹ ਦੁਖਾਂਤ ਹੈ ਕਿ ਪੰਜਾਬੀ ਜਿਹੜੇ ਹਿੰਦੁਸਤਾਨ 'ਚ ਸਾਡੀ ਐਸੋਸੀਏਸ਼ਨ ਵੀ ਜੇ ਕਦੇ ਕੱਚ ਦੇ ਵਿੱਚ ਲੋਡ ਪਈ ਹੈ ਗੁਜਰਾਤ ਚ ਤਾਂ ਉੱਥੇ ਵੀ ਸਮਾਨ ਭੇਜਿਆ ਜੇ ਕੇਰਲਾ ਦੇ ਵਿੱਚ ਸੁਨਾਮੀ ਆਈ ਉੱਥੇ ਵੀ ਸੁਨਾਮ ਸਮਾਨ ਭੇਜਦੇ ਰਹੇ ਆ ਔਰ ਐਸੀ ਤਰ੍ਹਾਂ ਚਾਹੇ ਹੋ ਜੇ ਐਨ ਕੇ ਹੋਵੇ ਚਾਹੇ ਉਹ ਹਿਮਾਚਲ ਪ੍ਰਦੇਸ਼ ਹੋਵੇ ਜਦੋਂ ਵੀ ਕੋਈ ਦਿੱਕਤ ਆਈਏ ਤਾਂ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਨੇ ਹਮੇਸ਼ਾ ਉੱਥੇ ਬਾਅਦ ਚੜ ਕੇ ਹਿੱਸਾ ਲਿਆ ਅੱਜ ਪੰਜਾਬੀ ਮੈਨੂੰ ਲੱਗਦਾ ਹੈ ਕਿ ਸਾਰੇ ਪੰਜਾਬ ਹੀ ਘਿਰ ਗਿਆ ਸੋ ਪੰਜਾਬ ਦੇ ਵਿੱਚ ਸਾਡਾ ਪੰਜਾਬੀਆਂ ਦਾ ਫਰਜ਼ ਬਣਦਾ ਮੇਰੀ ਐਗਰੋ ਬੇਸ ਇੰਡਸਟਰੀ ਹੈ ਅਸੀਂ ਪ੍ਰੋਗਰਾਮ ਬਣਾਇਆ ਕਿ ਜਿੱਥੇ ਅਸੀਂ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਭੇਜਾਂਗੇ ਉਥੇ ਡੰਗਰਾਂ ਦੇ ਚਾਰੇ ਦੇ ਵਾਸਤੇ 15 ਟਰੱਕ ਸਮਾਨ ਸਵੇਤ ਅਸੀਂ 100 ਵਾਰ ਨੂੰ 11 ਵਜੇ ਸਾਡੇ ਮਾਨਯੋਗ ਮੰਤਰੀ ਫੂਡ ਐਂਡ ਸਪਲਾਈ ਪੰਜਾਬ ਲਾਲਚੰਦ ਜੀ ਕੁਟਾਰੂਚੱਕ ਅਤੇ ਹੈਲਥ ਮਨਿਸਟਰ ਡਾਕਟਰ ਬਲਵੀਰ ਸਿੰਘ ਜੀ ਜਿਹੜੇ ਉਹਨਾਂ ਨੇ ਇੱਥੋਂ ਫਲੈਗ ਆਫ ਕਰਨਾ ਹੈ ਇਹ ਫਲੈਗ ਆਫ ਸਾਡੇ ਜੈ ਅੰਬੇ ਰੈਸ ਮਿਲਿਆ ਐਸ਼ੀਅਨ ਗਰੁੱਪ ਆਫ ਕਾਲਜ ਦੇ ਨਾਲ ਹੈ ਸੋ ਉਥੋਂ ਅਸੀਂ ਫਲੈਗ ਆਫ 11 ਵਜੇ 10:30 11 ਵਜੇ ਦੇ ਵਿੱਚ ਕਰੀਬ ਕੀਤਾ ਜਾਏਗਾ ਟਾਈਮ ਫਿਕਸ ਹੋ ਜਾਏਗਾ ਤਾਂ ਸੋ ਉਸ ਤੋਂ ਬਾਅਦ ਇਹਦੇ ਚ ਆਉਣ ਵਾਲੀਆਂ ਜਿਹੜੀਆਂ ਹੋਰ ਦਿੱਕਤਾਂ ਨੇ ਬਹੁਤ ਵੱਡੀ ਡਿਮਾਂਡ ਆ ਰਹੀ ਹੈ ਜਿੱਥੇ ਸਾਡੇ ਏਰੀਆ ਕਿ ਉੱਥੇ ਉਹਨਾਂ ਕੋਲੇ ਜਿਹੜੀ ਕਣਕ ਦਾ ਬੀਜ ਰੱਖਿਆ ਸੀ ਖਰਾਬ ਹੋ ਗਿਆ ਔਰ ਇੱਕ ਡਿਮਾਂਡ ਆਉਣ ਵਾਲੇ ਸਮੇਂ ਦੇ ਵਿੱਚ ਹੋਏ ਆ ਰਹੀ ਹੈ ਕਿ ਜਿਹੜੀ ਸਿਲਟਰ ਨੂੰ ਚੱਕਣ ਦੇ ਲਈ ਡੀਜ਼ਲ ਦੀ ਲੋੜ ਹੈ ਤੀਜੀ ਡਿਮਾਂਡ ਇਹ ਆ ਰਹੀ ਹੈ ਕਿ ਸਾਨੂੰ ਇੱਥੇ ਮਤਲਬ ਉੱਥੇ ਇਹਨਾਂ ਦਵਾਈਆਂ ਦੇ ਪੈਸਟਿ ਜੋ ਵੀ ਸਾਨੂੰ ਜ਼ਰੂਰਤ ਪਵੇਗੀ ਸੋ ਐਸੋਸੀਏਸ਼ਨ ਵੱਲੋਂ ਪਹਿਲਾਂ ਵੀ ਬੜਾ ਯੋਗਦਾਨ ਪਾਇਆ ਹੈ ਮੈਂ ਪੰਜਾਬ ਦੇ ਮਿਲਣ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰਿਆਂ ਨੇ ਆਪਾਂ ਇਹ ਸਮਝੀਏ ਕਿ ਅਸੀਂ ਪੰਜਾਬ ਦੇ ਇੱਕ ਉਹ ਇੰਡਸਟਰੀ ਆ ਕਿ ਜਿਹੜੇ ਸਾਰਿਆਂ ਨੇ ਹਮੇਸ਼ਾ ਸਾਡੇ ਤੇ ਹੱਥ ਰੱਖਿਆ ਚਾਹੇ ਉਹ ਕਿਸਾਨੀ ਹੈ ਜਿਹੜੀ ਸਾਡੇ ਜਿਹਦੇ ਕਰਕੇ ਸਾਡੀ ਇੰਡਸਟਰੀ ਚੱਲਦੀ ਹੈ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਮਜ਼ਦੂਰ ਵੀ ਫਸੇ ਨੇ ਕਿਸਾਨ ਵੀ ਫਸੇ ਨੇ ਦੁਕਾਨਦਾਰ ਵੀ ਫਸੇ ਨੇ ਇੰਡਸਟਰੀਲਿਸਟ ਵੀ ਸਾਡੇ ਸੈਲਰਾਂ ਦਾ ਨੁਕਸਾਨ ਵੀ ਹੋਇਆ ਪਰ ਉਸ ਦੇ ਬਾਵਜੂਦ ਵੀ ਮੇਰੇ ਇੰਡਸਟਰੀਲਿਸਟ ਸਾਡੇ ਨਾਲ ਨੇ ਅਸੀਂ ਇਸ ਪ੍ਰੋਗਰਾਮ ਨੂੰ ਚਾਲੂ ਕਰਨਾ ਚਾਹੁੰਦੇ ਆ ਤੇ ਅੱਜ ਹੀ ਸਾਡੀ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਦੇ ਨਾਲ ਗੱਲ ਹੋਈ ਹੈ ਉਹਨਾਂ ਨੇ ਟਰੱਕਾਂ ਦਾ ਅਰੇਂਜਮੈਂਟ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਟਰੱਕ ਦੇਾਂਗੇ ਸੋ 16 ਟਰੱਕ ਅਸੀਂ 15 ਤੋਂ 16 ਟਰੱਕ ਦੇ ਵਿੱਚ ਅਸੀਂ ਸਮਾਨ ਪਹਿਲੀ ਖੇਪ ਦੇ ਵਿੱਚ ਭੇਜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਹੋਰ ਵੀ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ ਤਾਂ ਕਿ ਪੰਜਾਬ ਇਸ ਤਰਾਹ ਦੀ ਚੋਂ ਨਿਕਲ ਸਕੇ। ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਕਿ ਕੀ ਮੰਤਰੀ ਸਾਹਿਬ ਖੁਦ ਆ ਕੇ ਗ੍ਰੰਟ ਦੇਖੋ ਕੇਂਦਰ ਸਰਕਾਰ ਤੋਂ ਅਸੀਂ ਦੋ ਮੰਗਾਂ ਕਰਦੇ ਆਂ ਇੱਕ ਤਾਂ ਮੰਗ ਉਹਨਾਂ ਨੇ ਜੀਰੀ ਦੀ ਦੇਖ ਲਿਆ ਕਿ ਜੀਰੀ ਮਤਲਬ ਕਿ ਸਲੇਵਰ ਦੀ ਆ। ਇੱਕ ਦੂਜੀ ਗੱਲ ਇਹ ਹੈ ਵੀ ਇਹਦੇ ਚੋਂ ਤਕਰੀਬਨ 4 ਲੱਖ ਏਕੜ ਦੇ ਵਿੱਚ ਪਾਣੀ ਫਿਰ ਗਿਆ। ਇਸ ਜੀਰੀ ਦਾ ਜੇਕਰ ਜੀਰੀ ਹੋਊਗੀ ਇਹਦਾ ਦਾਣਾ ਵੀ ਕਾਲਾ ਹੋ ਜਾਣਾ। ਸੋ ਕੇਂਦਰ ਸਰਕਾਰ ਹਮੇਸ਼ਾ ਹੀ ਕਰਦੀ ਆਈ ਹੈ। ਜੇਕਰ ਉਹਦਾ ਚਾਵਲ ਠੀਕ ਨਹੀਂ ਬਣੂਗਾ ਤਾਂ ਇਹ ਅਸੀਂ ਮੌਕੇ ਦੇ ਦੇਖਾਂਗੇ ਅੱਜ ਦਾ ਕਿਸਾਨਾਂ ਦੀ ਲੋੜ ਹੈ ਕਿਉਂਕਿ ਕਾਲੇ ਦਾਣੇ ਵਾਲੇ ਚਾਵਲ ਹੈ ਜਿਹੜਾ ਉਹਦੇ 'ਚ ਇਹਨਾਂ ਨੂੰ ਰਿਲੈਕਸੇਸ਼ਨ ਦੇਣੀ ਪਊਗੀ ਸੋ ਦੇਖਾਂਗੇ ਕੇਂਦਰੀ ਸਰਕਾਰ ਨੂੰ ਬੇਨਤੀ ਕਰਦੇ ਆ ਪਹਿਲਾਂ ਕਿਸਾਨਾਂ ਨੂੰ ਮੁਸ਼ਕਲ ਤੋਂ ਕੱਢਾਂਗੇ ਕਿਉਂਕਿ ਜੀਰੀ ਦੇ ਵਿੱਚ ਕਿੱਦਾਂ ਦੀ ਜੀਰੀ ਆਉਂਦੀ ਹੈ 4 ਲੱਖ ਜਿਹੜਾ ਹੈਗਾ ਏਕੜ ਬਹੁਤ ਵੱਡਾ ਇੱਕ ਰਕਬਾ ਹੈਗਾ ਸੋ ਸਾਰੇ ਪਾਸੇ ਇਸ ਗੱਲ ਦਾ ਨੁਕਸਾਨ ਹੋਇਆ ਹੈ ਸੋ ਜਿਹਦੇ ਚ ਚਾਵਲ ਨਹੀਂ ਮੜੇਗਾ ਦਾ ਕੇਂਦਰੀ ਸਰਕਾਰ ਨੂੰ ਬੇਨਤੀ ਕਰਾਂਗੇ ਉਹਦੇ ਚ ਉਸ ਲੈਵਲ ਦਾ ਚਾਵਲ ਹੈ ਜਿਹੜਾ ਲੱਤਾ ਜਾਵੇ ਤਾਂ ਕਿ ਕਿਸਾਨਾਂ ਦੀ ਜੀੜੀ ਵੇਚਣ ਚ ਕੋਈ ਦਿੱਕਤ ਨਾ ਆਵੇ। ਕਾ ਦੇ ਦੇ ਕੋ ਹੜਾਂ ਦੀ ਸਥਿਤੀ ਕਾਫੀ ਨਾਜ਼ੁਕ ਬਣੀ ਹੋਈ ਹੈ ਪੰਜਾਬ ਦੀ। ਜਿਹੜੀ ਹੜਾਂ ਦੀ ਸਥਿਤੀ ਹੈ ਜੀ ਇਹ ਆਲਮੋਸਟ ਪੰਜਾਬ ਸਾਰਾ ਹੀ ਡੁੱਬ ਗਿਆ ਹੈ ਜਦ ਕੀ ਪਹਿਲੋ 8-10 ਜ਼ਿਲ੍ਹੇ ਸੀ ਲੇਕਿਨ ਹੁਣ ਸਾਡੇ ਕਨੌਰ ਵੀ ਜਿਵੇਂ ਪਟਿਆਲੇ ਨੇੜੇ ਇੱਥੇ ਵੀ ਕਾਫੀ ਪਾਣੀ ਆ ਗਿਆ ਔਰ ਬਾਕੀ ਲੁਧਿਆਣਾ ਵੀ ਹੋਰ ਵੀ ਸਾਰੇ ਪੰਜਾਬ ਚ ਮੋ ਜ਼ਿਆਦਾ ਪਾਣੀ ਆ ਗਿਆ। ਔਰ ਇਸ ਟਾਈਮ ਜਿਹੜੀ ਕਿਸਾਨੀ ਮਜ਼ਦੂਰ ਔਰ ਇੰਡਸਟਰੀ ਸਾਰੇ ਹੀ ਬੜੇ ਜ਼ਿਆਦਾ ਨੁਕਸਾਨ ਚ ਨੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਇਹ ਪੰਜਾਬ ਰਾਈਸ ਮਿਨਰੇਸ਼ਨਲ ਆਪਾਂ ਅਲਾ ਕੀਤਾ ਜੀ ਵੀ ਕੁਝ ਨਾ ਕੁਝ ਜਿੰਨਾ ਕੁ ਕੰਟਰੀਬਿਊਸ਼ਨ ਹੋ ਸਕਦਾ ਅਸੀਂ ਕਰਕੇ ਸੁੱਕਾ ਨਾਜ ਪਲੱਸ ਡੰਗਰਾ ਜਿਹੜਾ ਹੋਰ ਵੀ ਕਿਸੇ ਤਰ੍ਹਾਂ ਦੀ ਵੀ ਲੋਡ ਹੋਈਏ ਉਹਨਾਂ ਨੂੰ ਡੀਜ਼ਲ ਦੀ ਲੋਡ ਹੋਈ ਜਾਂ ਕੱਲ ਨੂੰ ਦਵਾਈਆਂ ਦੀ ਲੋਡ ਹੋਏਗੀ ਉਹ ਅਸੀਂ ਪੰਜਾਬ ਰਾਈਸ ਮਿਨਰੇਸ਼ਨਲ ਤੋਂ ਇਕੱਠਾ ਕਰਕੇ ਉਹਨਾਂ ਨੂੰ ਦੇ ਰਿਹਾ ਔਰ ਜਿਹੜੀ ਪਹਿਲੀ ਗੇਪ ਅਸੀਂ ਮੰਡੇ ਨੂੰ ਭੇਜ ਰਿਆਂ ਉਸ ਤੋਂ ਬਾਅਦ ਨੈਕਸਟ ਜਿਵੇਂ ਜਿਵੇਂ ਸਾਨੂੰ ਡਿਮਾਂਡ ਆਏਗੀ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਜਹਾਪੁਰ ਜਿੱਥਰ ਵੀ ਕਿਤੇ ਲੋਡ ਹੋਈ ਪੰਜਾਬ 'ਚ ਉਸ ਤੋਂ ਬਾਅਦ ਨੈਕਸਟ ਅਸੀਂ ਜਿਵੇਂ ਉਹਨਾਂ ਨੂੰ ਕੱਪੜਿਆਂ ਦੀ ਲੋਡ ਹੋਈ ਦਵਾਈਆਂ ਦੀ ਲੋਡ ਹੋਈ ਜਾਂ ਕਿਸੇ ਹੋਰ ਚੀਜ਼ ਦੀ ਲੋਡ ਹੋਈ ਉਹ ਵੀ ਅਸੀਂ ਉਹਨਾਂ ਜਿਹੜੇ ਸਾਹਿਬ ਨਾਲ ਜ਼ਰੂਰਤ ਹੋਈ ਗਵਾਈਂ ਇਕਰਾਵਾਂਗੇ ਪੰਜਾਬ ਰਾਹੀਂ ਸਪਲਾਈਰ ਨਾਲ ਅਸੀਂ ਸਾਰੇ ਕੱਟੇ ਹੋ ਕੇ ਹਮਲਾ ਮਾਰਾਂਗੇ ਜਿੰਨਾ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਪਾ ਕੇ ਉਹਨਾਂ ਨੂੰ ਕਰਾਂਗੇ ਅੱਜ ਇੱਥੇ ਅਸੀਂ ਪੰਜਾਬ ਰਾਈਸ ਮਿਲਰ ਦੇ ਚੰਡੇਰ ਇਕੱਠੇ ਹੋਏ ਆਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਕਿੰਡੀ ਬੜੀ ਤਰਸਦੀ ਆਈ ਹੈ ਇਸ ਤਰਸਦੀ ਨੇ ਤਾਂ ਸਾਨੂੰ 88 ਵੀ ਭਲਾਤਾ ਇੰਨਾ ਜ਼ਿਆਦਾ ਬੁਲਾ ਹਾਲ ਹੈ ਕਿਸਾਨਾਂ ਦਾ ਮਜ਼ਦੂਰਾਂ ਦਾ ਫਿਰ ਨਜ ਰਹਿਣ ਵਾਲਿਆਂ ਦਾ ਟੀਵੀ ਦੇ ਅੱਗੇ ਬੈਠ ਕੇ ਦੇਖਿਆ ਨਹੀਂ ਜਾਂਦਾ ਜਦੋਂ ਜਨਾਨੀਆਂ ਰੋਂਦੀਆਂ ਹਨ ਨਾ ਵੀ ਮੇਰੇ ਕੋਲ ਇੱਕ ਮੱਝ ਸੀ ਉਹੀ ਮੇਰਾ ਰੋਜ਼ਗਾਰ ਸੀਗਾ ਤੇ ਉਹ ਮੱਝ ਮਰ ਗਈ ਤੇ ਕੀ ਕਰੀ ਦਿਲ ਐਸਾ ਕਰਦਾ ਵੇ ਇੱਥੋਂ ਜਹਾਜ਼ 'ਚ ਬੈਠ ਕੇ ਜਾ ਕੇ ਉਹਨੂੰ ਬੀਬੀ ਨੂੰ ਮੱਝ ਦੇ ਆਂਦਾ ਪਰ ਵੇਖੋ ਹਮੇਸ਼ਾ ਹੀ ਪਹਿਲਾਂ ਵੀ ਹਰ ਚੀਜ਼ 'ਚ ਸਾਡੇ ਜਿਹੜੇ ਪ੍ਰਧਾਨ ਨਾਲ ਤਰਜ਼ੀਮ ਸੈਣੀ ਜੀ ਇਹ ਹਰ ਚੀਜ਼ 'ਚ ਅੱਗੇ ਰਹਿੰਦੇ ਨੇ ਵੇਖੋ ਅਸੀਂ ਪਿੱਛੇ ਲੱਗ ਜਾਂਦੇ ਆ ਇਹਨਾਂ ਦੇ ਪਰ ਹਮਲਾ ਤਾਂ ਇਹਨਾਂ ਨੂੰ ਮਾਰਨਾ ਪੈਂਦਾ ਇਹਨਾਂ ਦੇ ਕਹਿੰਦੇ ਸੀ ਜੀ ਇਕੱਠੇ ਹੋਏ ਆ ਸਮਾਨ ਕੁਝ ਅਸੀਂ 15-16 ਟਰੱਕ ਇਕੱਠੇ ਕੀਤੇ ਆ ਸਮਾਨ ਦੇ ਆਪਸ 'ਚ ਜੀ ਮੁੰਡਿਆਂ ਨੇ ਬਹੁਤ ਕੰਮ ਕੀਤਾ ਉਹ ਅਸੀਂ ਸੋਮਵਾਰ ਨੂੰ 11 ਵਜੇ ਇੱਥੋਂ ਦੋ ਮੰਤਰੀਆਂ ਤੋਂ ਘਟਾਲੂ ਚੱਕ ਜੀ ਤੇ ਡਾਕਟਰ ਸਾਹਿਬ ਤੋਂ ਛੰਡੀ ਦਵਾ ਕੇ ਉਹਨਾਂ ਨੂੰ ਕੱਢਾਂਗੇ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਸਾਨੂੰ ਪਤਾ ਲੱਗੇਗਾ ਅੱਗੋਂ ਵੀ ਕਿਸ-ਕਿਸ ਚੀਜ਼ ਦੀ ਲੋੜ ਹੈ ਤੇ ਉਹ ਸਾਰੀ ਚੀਜ਼ ਜਿਹੜੀ ਹੈ ਉਹ ਅੱਗੇ ਪੂਰੀ ਕਰਕੇ ਭੇਜੀ ਜਾਏਗੀ ਅਸੀਂ ਤਾਂ ਸਿਰਫ ਖੁਰਟੇ ਹੋਏ ਜ਼ਖਮਾਂ ਤੇ ਮਾੜੀ-ਮੋਟੀ ਮਲਮ ਲਾ ਸਕਦੇ ਆ ਬਾਕੀ ਦਾ ਕਰਨ ਵਾਲਾ ਪਰਮਾਤਮਾ ਹੈ ਤੇ ਬਾਕੀ ਕੀ ਕਰ ਸਕਦੇ ਐ ਏਡੀ ਬੜੀ ਤਰਾਸਦੀ ਦੇ ਵਿੱਚ ਜਿਸ ਚ ਪੰਜਾਬ ਆਇਆ ਪੰਜਾਬ ਨੂੰ ਤਾਂ ਹਮੇਸ਼ਾ ਲੋਕ ਪੁੱਛਦੇ ਹੁੰਨੇ ਆ ਬੇਤਾ ਲੋਕਾਂ ਦੀ ਸੇਵਾ ਕਰਦਾ ਪੰਜਾਬ ਤਾਂ ਅੱਜ ਮੈਂ ਇੱਕ ਟੀਵੀ ਤੇ ਦੇਖਿਆ ਇੱਕ ਮੁਸਲਮਾਨ ਲੋਕ ਆਏ ਆ ਕਿਸੇ ਸ਼ਹਿਰ ਤੋਂ ਉਹ ਕਹਿੰਦਾ ਸੀ ਤਾਂ ਸਰਦਾਰਾਂ ਤੋਂ ਹੀ ਸਿੱਖਿਆ ਏ ਲੰਗਰ ਵਗੈਰਾ ਲਾਣੇ ਇਹ ਪ੍ਰਥਾ ਪੰਜਾਬ ਤੇ ਚੱਲੂ ਹੋਈ ਆ ਤੇ ਕਹਿੰਦਾ ਪਹਿਲੀ ਵਾਰ ਦੇਖ ਰਿਆ ਵੀ ਸਾਨੂੰ ਪੰਜਾਬ ਨੂੰ ਦੇਣ ਆਲਾ ਪਿਆ ਰ ਇਸ ਕਰਕੇ ਅਸੀਂ ਕਿਤੇ ਨਹੀਂ ਭੱਜਦੇ ਹੁਣ ਪੰਜਾਬੀ ਵੀ ਨਹੀਂ ਭੱਜਦੇ ਜਿਹੜੇ ਬੱਚੇ ਹੋਏ ਆ ਆਪ ਅਸੀਂ ਵੀ ਨਹੀਂ ਭੱਜਦੇ ਨਾ ਸਾਡੀ ਐਸੋਸੀਏਸ਼ਨ ਭੱਜਦੀ ਆ ਅਸੀਂ ਤਨ ਮਨ ਧੰ ਦੇ ਨਾਲ ਸਾਡੇ ਪ੍ਰਧਾਨ ਦੇ ਕਹਿਣ ਤੇ ਜਿਹੜੀ ਜੀ ਚੈਲ ਕਹਿਣਗੇ ਉਹੀ ਚੀਜ਼ ਅਸੀਂ ਉੱਤੇ ਹਾਜ਼ਰ ਕਰਾਂਗੇ ਧੰਨਵਾਦ